ਤੇ ਇਹਦਾ ਹੈਗਾ ਕਰੱਬ ਹਿੱਸਾ। ਇਹ ਜਦੋਂ ਮੈਂ ਜਾਣਾ ਮਿਸਤਰੀਆਂ ਕੋਲੇ, ਉਹ ਕਹਿੰਦੇ ਨਹੀਂ ਯਾਰ, ਇਹ ਤਾਂ ਮੈਂ ਹੁਣ ਨਾਂ ਨਹੀਂ ਚਾਹੁੰਦਾ ਕਿਸੇ ਦਾ ਲੈਣਾ ਵੀ ਕਿਹਦੇ ਕਿਹਦੇ ਕੋਲੇ ਗਏ ਪੁੱਛਿਆ।
ਹੂੰ। ਮਸ਼ਹੂਰ ਮਿਸਤਰੀ ਕੋਲੇ ਆਪਾਂ ਜਾਵਾਂਗੇ ਪਹਿਲਾਂ ਤਾਂ।
ਹਾਂ, ਵੀ ਉਹਨੂੰ ਪੁੱਛਿਆ ਵੀ ਉਹ ਕਹਿੰਦਾ ਜੀ ਇਹ ਤਾਂ ਹਿੱਸਾ ਸਿੱਧਾ ਪਾਉਣਾ ਪਊ, ਇਹਦਾ ਐਂ ਕਰਨਾ ਪਊਗਾ।
ਹੂੰ।
ਤੇ ਉਹ ਬਾਬੇ ਦੀ ਕਿਰਪਾ ਨਾਲ ਅਸੀਂ ਇਹਨੂੰ ਬਸ ਐਂ ਹੀ ਜੋੜਤਾ।
ਹੂੰ।
ਤੇ ਸਾਰਾ ਲੋਹਾ ਘਰੋਂ ਹੀ ਲਾਇਆ ਵਾ ਵੀ।
ਆਹ ਦੇਖ ਲਓ, ਘਰੋਂ ਹੀ ਚੱਕ ਕੇ ਸਾਰਾ ਸਮਾਨ ਲਾਇਆ।
ਹਾਂ,
ਦੂਜਾ ਜਿਹੜਾ ਪ੍ਰੈਸ਼ਰ ਵਾਲਾ ਸਮਾਨ ਉਹ ਨਵਾਂ ਲਿਆਏ ਸੀ।
ਹੂੰ।
ਹਾਂ,
ਆਹ ਐਂਗਲ ਜਿਹੜਾ ਥੱਲੇ ਲਾਇਆ ਗਾ, ਸਾਰਾ ਇਸ ਘਰੋਂ ਚੱਕ ਕੇ ਲਾਇਆ ਸਮਾਨ।
ਇਹ ਕਿੰਨੇ ਕੁ 'ਚ ਹੋ ਗਿਆ ਪਾਵਰ?
ਪਾਵਰ ਤਾਂ ਜੀ ਕਿਉਂਕਿ ਆਪਦਾ ਹੱਥ ਦੀ ਮਿਹਨਤ ਸੀਗੀ, ਸਮਾਨ ਜਿੰਨਾ ਆ ਗਿਆ ਵੀ 18,000 ਤੋਂ ਰੱਖ ਲਓ ਸਮਥਿੰਗ, ਕੋਈ ਪਾਈਪਾਂ ਪੂਪਾਂ ਪਾ ਕੇ,
18,000 ਦਾ ਸਮਾਨ ਆਇਆ ਸੀ ਸਾਰਾ। ਉਹ ਆਪਾਂ RX ਦਾ ਲਿਆਏ ਸੀ ਰੀਜਨਲ, ਉਹ ਸਾਰਾ ਟੈਂਕੀ ਟੂੰਕੀ ਆ।
ਬਾਕੀ ਆਪਦੀ ਮਿਹਨਤ ਮੁਹਨਤ ਪਾ ਕੇ ਜੇ ਕਹੀਏ ਤਾਂ ਵੀ 30,000
ਪੰਪ ਇਹਨੂੰ ਫਿਰ ਅਲੱਗ ਤੋਂ ਲਾਇਆ?
ਪੰਪ ਆ ਅਸੀਂ ਅਲੱਗ ਤੋਂ ਪੁਲੀ ਬਿਲਡ ਕਰਾ ਕੇ ਨਾ ਮੂਹਰੇ ਜੀ,
'ਚ ਹੀ ਹੋ ਗਿਆ।
ਹਾਂ।
ਦੇ ਮੂਹਰੇ ਮੂਹਰੇ ਪੁਲੀ ਤੇ ਪੁਲੀ ਬਿਲਡ ਕਰਕੇ ਆਹ ਪੰਪ ਲਾਇਆ।
ਪੁਲੀ ਦੇ ਮੂਹਰੇ ਪੁਲੀ ਬਿਲਡ ਕੀਤੀ ਵੀ ਆ ਉਹਦੇ, ਉਸ ਪੁਲੀ ਦੇ ਮੂਹਰੇ ਹੋਰ ਪੁਲੀ ਬਿਲਡ ਕਰਤੀ।
ਅੱਛਾ। ਹਾਂ, ਉਹ ਡਬਲ ਕਰ ਲਈ।
ਹਾਂ, ਵੀ ਉਹ ਸੈਂਟਰ ਕਰਾ ਕੇ ਨਾ ਪੁਲੀ ਉਹਦੇ ਮੂਹਰੇ ਬਿਲਡ
ਹਾਂ।
ਆਹ ਅਸੀਂ ਫਿਰ ਆਹ ਇੱਧਰ ਪ੍ਰੈਸ਼ਰ ਪੰਪ ਅੱਡ ਲਾਇਆ।
ਕਰਤੀ। ਉਧਰ ਪ੍ਰੈਸ਼ਰ ਪੰਪ ਲਾਤਾ ਸੀ ਇਹਦਾ। ਇਹ ਪ੍ਰੈਸ਼ਰ ਪੰਪ ਵੀ ਇਹਦੇ ਤੇ ਹੁਣ ਜਿਵੇਂ ਕੰਪੈਨ ਵਾਲਾ ਲਾਤਾ ਸੀਗਾ ਆਹ।
ਹੂੰ
ਇਹਨੂੰ ਕਵਰ ਕੀਤਾ ਹੋਇਆ ਹੈ।
ਹਾਂ, ਇਹ ਕਵਰ ਕਰਤਾ ਸੀ ਵੀ ਕੋਈ ਕਿਸੇ ਬੱਚੇ ਦਾ ਹੱਥ ਨਾ ਲੱਗ ਜੇ ਬੈਲਟਾਂ ਨੂੰ ਜਾਂ ਕੁਛ
ਇਹ ਪੁਲੀ ਬਾਹਰ ਆ ਗਈ ਨਾ ਇਹਦੀ ਉੱਧਰਲੇ ਪਾਸੇ।
ਹੂੰ।
ਹੂੰ।
ਵੀ। ਇਹ ਸੇਫਟੀ ਫਸਟ ਬਣਾਈ ਆਪਾਂ ਵੀ ਇਹ ਚੀਜ਼ ਵਾਸਤੇ ਕਿਤੇ ਬੰਦੇ ਦੇ ਵੀ ਆਪਣੇ ਦਾ ਹੱਥ ਰੱਖਿਆ ਜਾਵੇ ਵੀ ਹੋਣਾ ਵੀ ਬੈਲਟ ਦੇ ਵਿੱਚ ਆ ਜਾਵੇ ਹੱਥ।
ਹੂੰ।
ਬਈ ਇੱਕ ਚੀਜ਼ ਹੋਰ ਦੱਸੋ, ਇਹ tractor ਦੀ ਹੁਣ ਤੁਸੀਂ ਇੰਨਾ ਪੁਰਾਣਾ ਰੱਖਿਆ, ਵੈਸੇ ਰੱਖਿਆ ਜੱਦੀ ਕਰਕੇ ਜਾਂ ਇਹਦੀ ਤਕਨੀਕ ਜਿਵੇਂ sonalika ਨੇ ਸ਼ੁਰੂਆਤ ਹੀ ਇੱਥੋਂ ਕੀਤੀ ਸੀ ਨਾ ਇਹ tractor ਦੀ?
ਲੋਕਾਂ ਨੇ ਫੇਲ ਕਰਤੇ ਸੀ।
ਨਹੀਂ, ਸਾਡੇ ਕੋਲੇ ਉਦੋਂ ਫੇਲ ਤੋਂ ਬਾਅਦ ਚ ਆਇਆ ਇਹ।
ਅੱਛਾ,
ਜਿੱਦੇ ਜਿੱਦੇ sonalika ਪਹਿਲੇ ਦਿਨ tractor ਕੱਢਦਾ, ਉਹਦੇ ਪਹਿਲੇ ਦਿਨ ਮੇਰੇ ਕੋਲੇ ਲੈ ਕੇ ਆਇਆ tractor. ਇਹਦੇ ਨੁਕਸ ਕਢਾਏ ਸੀਗੇ ਮੈਥੋਂ, ਪੁੱਛਿਆ ਉਹਨਾਂ ਨੇ ਵੀ ਇਹਦੇ ਸਾਨੂੰ ਨੁਕਸ ਕੱਢ ਕੇ ਦੱਸੋ ਵੀ ਇਹਦੇ ਵਿੱਚ।
ਠੀਕ ਹੈ।
ਜਿੱਦੇ ਪਹਿਲੇ ਦਿਨ ਮੈਂ ਟਰਾਈ ਲਈ ਇੱਥੇ, ਇਹਨਾਂ ਨੂੰ ਤਿੰਨੇ ਨੁਕਸ ਦੱਸੇ ਸੀ। ਤਿੰਨੇ ਨੁਕਸ ਇਹਨਾਂ ਨੇ ਵੀ ਮੈਨੂੰ ਚੌਂਕ ਪੰਜਾਂ ਦਿਨਾਂ ਦੇ ਵਿੱਚ ਮੇਰੇ ਕੋਲ ਕਵਰ ਕਰਕੇ ਤੇ ਲਿਆ ਕੇ ਖੜਾਤਾ ਵੀ ਕਹਿੰਦੇ ਹੁਣ ਦੱਸੋ ਇਹਦੇ 'ਚ ਨੁਕਸ ਕੀ ਸੀਗੇ। ਇੱਕ ਤਾਂ ਇਹਨਾਂ ਦੀ ਬੈਟਰੀ ਜਮਾਂ ਡਰਾਈਵਰ ਦੀ ਸੀਟ ਥੱਲੇ ਸੀਗੀ, ਵੀ ਜੇ ਕਿਤੇ tractor ਪਲਟਦਾ ਕੱਲ੍ਹ ਨੂੰ ਬੰਦਾ ਉਹ ਨਹੀਂ ਮਰਦਾ, ਉਹ ਤੇਜ਼ਾਬ ਨਾਲ ਮਰੂਗਾ।
ਹੂੰ
ਦੂਜਾ ਨੁਕਸ ਸੀਗਾ ਇਹਦੇ 'ਚ ਜਿਹੜੀ ਆਹ ਪਹਿਲੀਆਂ ਤਾਂ ਚਲੋ ਹੁਣ ਪਰ ਸੈਲਫ ਦਾ, ਹੁਣ ਤਾਂ ਆਪਾਂ ਬੈਟਰੀ ਦੇ ਬਾਹਲਾ ਅਧੀਨ ਹੋ ਗਏ। ਪਹਿਲਾਂ ਆਪਣਾ ਰੱਸਾ ਪਾਉਂਦੇ ਸੀਗੇ, ਪੁਲੀਆਂ ਲਾਉਂਦੇ ਸੀਗੇ, ਵੀ ਉਹ ਉਹਦੇ 'ਚ ਨੁਕਸ ਸੀਗਾ ਵੀ ਉਹਦੇ 'ਚ ਦੇਣੋਂ ਹਟ ਗਏ ਸੀਗੇ ਪਹਿਲੀਆਂ 'ਚ ਉਹ sonalika ਵਾਲੇ।
ਹੂੰ। ਪੁਲੀ, ਹਾਂ, ਪੁਲੀ, ਹਾਂ ਜੀ। ਪੁਲੀ ਵਾਲਾ ਆਪਸ਼ਨ ਹੈ ਨਹੀਂ।
ਇੱਕ ਸੀਗਾ ਜਿਵੇਂ ਆਪਣਾ ਲੈਫਟ ਜਿਹੜੀ ਕੰਟਰੋਲ ਸੀਗੇ ਦੀ, ਉਹ ਜਦੋਂ ਆਪਾਂ ਕਲੱਚ ਨੱਪ ਲਈਦਾ ਸੀਗਾ, ਉਦੋਂ ਬਾਅਦ ਲੈਫਟ ਉਹ ਕੰਮ ਕਰਨੋਂ ਹਟ ਜਾਂਦੀ ਸੀ ਚਿੱਟੇ ਸਕਾਟ ਵਾਂਗੂ, ਵੀ ਚਿੱਟੇ ਸਕਾਟ ਦੀ ਜਿਵੇਂ ਖੂੰਜੇ ਤੇ ਲਾ ਦਈਏ ਆਪਾਂ ਪਹਿਲਾਂ ਪੁਰਾਣੇ ਸਕਾਟ ਦੇ, ਉਹ ਕੰਮ ਛੱਡ ਜਾਂਦੀ ਆ।
ਹਾਂ,
ਉਹਨੂੰ ਫਿਰ ਲੈਫਟ ਕੰਟਰੋਲ ਉਦੋਂ ਉਹ ਪਹਿਲਾਂ ਪੰਪ ਉੱਥੇ ਦੱਸਿਆ ਉਹਨਾਂ ਨੂੰ, ਉੱਥੇ ਲਵਾਇਆ ਉਹਨਾਂ ਦੇ, ਉਹਦੇ ਨਾਲ ਦੀ ਨਾਲ ਉਹਨੇ ਕਵਰ ਕੀਤਾ।
ਠੀਕ ਹੈ,
ਉਹਨੇ ਕਹਿੰਦੇ ਵੀ ਇਹ ਦੱਸੋ
ਠੀਕ ਹੈ।
ਫਿਰ ਉਦੋਂ।
ਤੇ ਹਾਂਜੀ ਹਾਂਜੀ, ਅੱਗੇ ਤੇ ਇਹ tractor ਫਿਰ ਉਦੋਂ ਹੀ ਲਿਆਂਦਾ ਸੀਗਾ, ਉਦੋਂ ਹੀ?
ਨਹੀਂ ਜੀ, ਇਹਦਾ ਇਹ ਤਾਂ ਅਸੀਂ
ਨਹੀਂ ਨਹੀਂ, ਇਹ ਤਾਂ tractor ਅਸੀਂ ਬਾਅਦ ਦੇ ਵਿੱਚ ਲਿਆ, ਚੱਲਦਾ
ਅੱਛਾ,
17 ਚ ਲਿਆ ਜੀ, ਚੱਲਦਾ।
ਹਾਂ, ਚੱਲਦਾ ਚੱਲਦਾ ਲੈ ਲਿਆ ਸੀਗਾ ਇਹ।
17 ਚ। ਤੇ ਹੋਰ ਕੋਈ ਉਦੋਂ ਬਾਅਦ ਜਿਹੜੀਆਂ ਉਹਦਾ ਕਮੀਆਂ ਚਲੋ ਕੱਢਤੀਆਂ, ਤੇ ਹੁਣ ਤੱਕ ਜਿਵੇਂ ਚਲਾ ਰਹੇ ਹੋ ਹੁਣ?
ਇਹਨੇ ਪਿੰਡੋਂ ਹੀ ਲਿਆ ਸੀ ਇਹ।
ਅਸੀਂ ਇੱਕ ਇਹਦੇ ਤੋਂ ਬਿਨਾਂ ਇੱਕ ਆਪਦੇ ਫੋਰ tractor ਨੂੰ ਮਿਸ ਕਰਦੇ ਆ।
ਅੱਛਾ,
ਉਹ 3600 ਆ ਸਾਡਾ, ਜੇ ਸਾਡੇ ਕਿਸੇ ਵੀ ਵੀਰ ਭੈਣ ਭਰਾ ਕੋਲੇ ਖੜਾ ਹੋਵੇ, ਉਹ ਸਾਨੂੰ ਦੱਸ ਦੇ ਵੀ ਅਸੀਂ ਉਹਦੇ ਖਰੀਦਣਾ ਚਾਹੁੰਦੇ ਆ।
ਨੰਬਰ ਉਹਦਾ
ਠੀਕ ਹੈ ਨਾ?
ਉਹਦਾ ਨੰਬਰ ਵਗੈਰਾ ਕੁਛ?
PB 13 A 3431, ਉਹਦਾ ਮੂੰਹ ਜ਼ਬਾਨੀ ਚੇਤੇ ਨੰਬਰ ਆਪਣੇ
ਠੀਕ ਹੈ।
34
3431।
3431, 90 ਮਾਡਲ ਆ tractor ਉਹ।
34। ਠੀਕ ਹੈ।
ਹਾਂ,
ਠੀਕ ਹੈ ਨਾ?
ਨੰਬਰ ਫੇਰ
ਠੀਕ ਹੈ।
ਹਾਂ, PBA 34, PB 13 A 3431।
PB 13।
3431।
Screen ਤੇ ਲਾ ਦਿਆਂਗੇ ਜੀ।
ਹਾਂ,
ਆਹ ਉਸ ਕਹਿੰਦੇ ਤੇ ਲਾ ਦੇ ਕੋਈ ਆਹ ਕਰੀ ਸਟਾਰਟ ਬੜਾ ਸੋਹਣਾ।
ਇਹਦਾ ਬਾਈ ਖਰਚਾ ਕਿਵੇਂ ਰਿਹਾ?
ਖਰਚਾ ਦਾ 9 ਬਸ ਜ਼ੀਰੋ ਹੀ ਆ।
ਅੱਛਾ,
ਹਾਂ, ਆਹ ਦੇਖੋ ਤੁਸੀਂ ਤਾਂ ਉਂਗਲ ਨਾਲ ਇਹਨੂੰ।
ਇਹ ਮੇਰੇ ਹਿਸਾਬ ਨਾਲ sonalika ਇਹ ਕੋਈ ਵਿਰਲਾ ਹੀ ਪਾਵਰ ਹੋਇਆ ਹੋਊਗਾ, ਹਰ ਇੱਕ ਨੇ ਕਰਾਇਆ ਨਹੀਂ ਹੋਣਾ। ਹੁਣ ਤਾਂ ਤਕਰੀਬਨ ਛੱਡ ਤੇ ਇਹ tractor ਹਨਾ, ਤੇ ਜਿਹਦੇ ਕੋਲੇ ਵੀ ਹੋਊਗਾ।
ਨਹੀਂ,
ਉਂਗਲ ਨਾਲ ਚੱਲਦਾ, ਉਂਗਲ ਨਾਲ ਹਨਾ।
ਹਾਂ, ਉਂਗਲ ਨਾਲ ਹੀ ਮੁੜਦਾ ਇਹ ਜਿੱਧਰੋਂ ਮੁੜਨਾ ਇਹ, ਤੇ ਪ੍ਰੈਸ਼ਰ ਕਰਕੇ ਵੀ ਇਹ ਸਲੋ ਵੀ ਜਮਾਂ।
ਹਾਂ।
ਤੁਸੀਂ ਇਹ ਦੇਖੋ ਵੀ ਸਲੋ ਤੋਂ ਸਲੋ ਰੇਸ ਤੇ ਨਹੀਂ, ਕੋਈ ਵੀ tractor ਆ ਵੀ ਨਹੀਂ ਸਲੋ ਰੇਸ ਤੇ ਨਹੀਂ ਮੋਹ ਕਰਦਾ ਕਦੇ।
ਹੂੰ
ਕਿੰਨੇ ਕੁ ਦਿਨਾਂ 'ਚ ਕਰਤਾ ਸੀ ਇਹ?
ਮੈਨੂੰ ਕਿਉਂਕਿ ਜੋ ਕੋਈ ਪਹਿਲਾ ਕੰਮ ਸੀਗਾ, ਹਫ਼ਤੇ ਦੇ ਵਿੱਚ ਸਾਨੂੰ ਇਹ ਸਾਡੇ ਬਾਈ ਹੁਣੀ ਟੀਚਰਾਂ ਕਰਦੇ ਸੀਗੇ,
ਹੂੰ
ਹੂੰ।
ਕਹਿੰਦੇ ਯਾਰ ਇਹ ਤੂੰ ਕੀ ਕਰੀ ਜਾਂਦਾ? ਮੈਂ ਕਿਹਾ ਕੋਈ ਨਹੀਂ ਬਾਈ, ਦੇਖੀ ਜਾਊਗੀ, ਇਹ ਘਰ ਦਾ ਸਮਾਨ ਆ, ਘਰ ਦਾ ਲੋਹਾ, ਲਾ ਲੈਂਦੇ ਆ ਵੈਲਡ ਕਰਕੇ।
ਹੂੰ
ਤੇ ਚਲੋ ਵਧੀਆ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਹੋਇਆ ਹੈ।
ਹੂੰ।
ਇਹਨੂੰ ਕੀਤੇ ਨੂੰ ਹੋ ਗਏ 4 ਕੁ ਸਾਲ ਹੁਣ ਤਾਂ।
4 ਸਾਲ ਤੋਂ ਹੋ ਗਏ ਇਹਨੂੰ ਕੀਤੇ ਨੂੰ।
ਅੱਛਾ।
ਨਾਲੇ ਇਹਦੀ ਜਿਹੜੀ ਆ ਮੋਡੀਫਾਈ ਕੀਤੀ ਇਹਦੀ ਸਾਰੀ, ਉਹ ਜਮਾ ਉਹਦੇ ਵਿੱਚੋਂ ਪਾਈਪਾਂ ਪੂਪਾਂ ਜਿਵੇਂ ਹੈਗੀਆਂ ਓਰੀਜਨਲ ਦੀਆਂ, ਸੇਮ ਟੈਂਕੀ ਉਹਦੀ ਵਿੱਚ ਉਹਦੀ ਉੱਥੇ ਲਾਈ ਵੀ ਆ।
ਆਹ ਟੈਂਕੀ ਇੱਥੇ ਲਾਤੀ ਇਹਦੀ।
ਹੂੰ
ਨਹੀਂ, ਪਤਾ ਨਹੀਂ ਲੱਗਦਾ, ਕੰਮ ਬਹੁਤ ਸੋਹਣਾ ਹੋਇਆ।
ਹਾਂ, ਤੇ ਇੱਕ ਜਿਹੜਾ ਇਹਦਾ ਗੇਅਰ ਆਹ ਸਾਨੂੰ ਉਹ ਬਣਿਆ ਬਣਾਇਆ ਮਿਲ ਗਿਆ ਸੀਗਾ, ਜਿਹਦੇ ਵਿੱਚੋਂ ਹੀ ਆਰਮੀ ਡੋਲ ਦੇ ਪੈਰ ਨਿਕਲਦੇ ਆ ਸਾਰੇ।
ਹੂੰ।
ਇਹ ਆਰਮੀ ਡੋਲ ਲਾਇਆ ਵਾ ਆਪਣਾ ਇੱਥੇ, ਸਾਰਾ ਓਰੀਜਨਲ ਹੀ ਲਿਆਂਦਾ ਸੀ ਸਾਰਾ ਸਮਾਨ ਹੀ, ਵੀ ਐਂ ਨਹੀਂ ਸੀ ਵੀ ਆਪਾਂ ਕੋਈ ਕਿਤੋਂ ਲੈ ਲਿਆ, ਕੋਈ ਕਿਤੋਂ ਲੈ ਲਿਆ।
ਕੰਮ ਫਿਰ ਪੂਰਾ ਲੈਣੀ ਹੋਏ ਤੋਂ
ਕੰਮ ਬਹੁਤ, ਕੰਮ ਤਾਂ ਹੁਣ ਇੱਥੇ ਹੁਣ ਸਾਡੇ ਦਾ ਬਸ ਚੱਕੀ ਫਿਰਦਾ, ਕਿਤੇ ਕੋਈ ਲੈ ਗਿਆ, ਕਿਤੇ ਕੋਈ ਲੈ ਗਿਆ।
ਕੰਮ ਤਾਂ ਇਹ ਸਾਰੀ ਦਿਹਾੜੀ ਇਹੀ ਕੰਮ ਕਰਦੇ ਆ। ਪਹਿਲਾਂ ਤਾਂ ਕੱਦੂ ਵੀ ਇਹਦੇ ਨਾਲ ਕਰਦੇ ਨੂੰ, ਕੱਦੂ ਨਹੀਂ ਇਹਦੇ ਨਾਲ ਕਰਦੇ।
ਬਾਕੀ ਜਦੋਂ ਹੁਣ ਕੰਮ ਨਿਬੜ ਵੀ ਜਾਂਦਾ, ਇਹਦਾ ਕੰਮ ਚੱਲਦਾ ਹੀ ਰਹਿੰਦਾ।
ਚੱਲ। ਇੱਕ ਚੀਜ਼ ਹੋਰ ਆ, ਇਹ ਤਾਂ ਪੁਰਾਣਾ ਦਾ ਮਾਡਲ ਰੱਖਿਆ, ਕੋਈ ਨਵਾਂ ਨਹੀਂ ਰੱਖਿਆ sonalika, ਕਾਰਨ?
ਹਾਂ, sonalika ਕਾਰਨ ਬਸ ਇਹਦਾ ਮਨ ਦੇ ਵਿੱਚ ਭਾਇਆ ਵਾ ਇਹਦੇ ਕਹਿਣ ਨੂੰ ਵੀ ਕਹਿੰਦੇ ਦਾ ਸਾਡੇ ਫਿਲੀਪੀਨ ਚ ਕਹਿੰਦੇ ਆ ਸਵੇਰ ਤੇ ਆ,
ਬਾਕੀ ਜਿਹਦੇ ਨਾਲ
ਹਾਂ,
ਵੀ ਇੱਥੇ ਕਹਿੰਦੇ ਵੀ ਕਰਮ ਵਾਲਾ ਹੈ, ਵੀ ਸਾਨੂੰ ਇਹ ਕਰਮ ਵਾਲਾ ਹੀ ਆ।
ਠੀਕ ਹੈ।
ਸਾਨੂੰ ਆਏ ਨਵੇਂ ਨਵੇਂ ਇੰਨੇ ਪੈਸੇ ਲਾ ਕੇ ਉਨਾ ਕੰਮ ਹੀ ਦੇਣਾ।
ਹਾਂ,
ਤੇ 1.5 ਲੱਖ ਦਾ tractor ਇਹ ਵੀ ਕੰਮ ਉਨਾ ਹੀ ਦਿੰਦਾ। ਇਹ 60 ਦਾ,
ਇਹ 60 ਦਾ ਵਾ ਹਨਾ?
ਹਾਂ, ਇਹਦੇ ਚ ਜੈਕੋਸਲੋਵਾਕੀਆ ਦਾ ਇੰਜਣ ਆ, 14/628 ਦਾ ਇਹ।
60 ਆ sonalika 60 ਆ। ਇਹ ਛੋਟੇ ਟਾਇਰਾਂ ਵਾਲਾ ਹੈਗਾ, 14 ਦੇ ਟਾਇਰਾਂ 'ਚ। ਇਹ ਸਾਨੂੰ ਆਲੂਆਂ 'ਚ ਨਜ਼ਾਰਾ ਦਿੰਦਾ ਵਧੀਆ ਪੱਟਣ ਪੁੱਟਣ ਵਾਸਤੇ।
ਹੂੰ।
ਇਹ 14 ਦੇ ਟਾਇਰਾਂ 'ਚ ਵਧੀਆ ਹੈਗਾ। ਉਹਦੇ 16 ਦੇ ਟਾਇਰ।
ਬਾਕੀ ਇੰਜਣ ਇਹਦਾ 911 ਦਾ ਹੀ ਆ, ਜਿਹਨੂੰ ਜੈਕੋਸਲੋਵਾਕੀਆ ਦਾ ਕਹਿ ਦਈਏ ਆਪਾਂ।
ਹਾਂ, ਬਿਲਕੁਲ। ਉਹ ਬਲਾਕ ਉਹ ਆ ਨਾ, ਬਲਾਕ ਉਹ ਆ।
ਹਾਂ, ਬਲੌਕ ਤਾਂ ਇਹਦਾ ਜੈਕੋਸਲੋਵਾਕੀਆ ਹੀ ਆ ਗਿਆ। ਹਾਂ,
ਪਰ
ਹੁਣ ਵੀ ਇਹਦਾ ਆਹ ਪਿੱਛੇ 911 ਦੀ ਆਪਣੇ 102 45 11 ਦੇ ਬੋਰ ਪਵਾਇਆ 102 ਇਹਦੇ 'ਚ।
45 ਵਾਲੇ ਪਿਸਟਨ ਪਵਾਇਆ ਚ
ਇੱਕ ਚੀਜ਼ ਹੋਰ ਆ ਬਾਈ, ਵੀ ਇਹ tractor ਤੋਂ ਸ਼ੁਰੂ ਕੀਤਾ sonalika ਨੇ ਤੇ ਬੜੀ ਛੇਤੀ ਗਰੋ ਵੀ ਕੀਤਾ, ਜੇ ਦੇਖਿਆ ਜਾਵੇ ਵੱਡੀਆਂ ਕੰਪਨੀਆਂ ਦੇ ਮੁਕਾਬਲੇ 'ਚ ਆ ਕੇ ਖੜ ਗਏ।
ਇਹਨੇ। ਨਹੀਂ, ਇਹਨਾਂ ਦੀ ਇੱਕ ਖਾਸੀਅਤ ਰਹੀ ਹੈ sonalika ਦੀ ਜੀ, ਇਹਨਾਂ ਨੇ ਜਿਹੜੇ ਇੱਕ ਬੰਦੇ ਨੇ ਨੁਕਸ ਦੱਸਤਾ, ਉਹਨੂੰ ਕਵਰ ਅਪ ਕੀਤਾ ਵੀ ਤੁਹਾਡੇ ਇਸ tractor ਦੇ ਵਿੱਚ ਆਹ ਨੁਕਸ ਹੈ।
ਉਹ ਕੱਢਦੇ ਆ। ਹਾਂ। ਹੂੰ
ਵੀ ਇਹ ਤੁਸੀਂ ਉਹ ਸੋਚਦੀ ਨਹੀਂ ਕੰਪਨੀ। ਉਹ ਕਹਿੰਦੇ ਜੇ ਜ਼ਿਮੀਦਾਰ ਨੇ ਨੁਕਸ ਕੱਢਿਆ ਨਾ, ਕੱਢਿਆ ਕਿਸੇ ਕਾਰਨ ਹੈ, ਉਹਨੇ ਦਵਾ ਦਵ ਉਹਨੂੰ ਫਾਲੋ ਕੀਤਾ ਉਸ ਚੀਜ਼ ਨੂੰ।
ਹੂੰ। ਹਾਂ।
ਹਾਂ, ਨੁਕਸ ਹੋਵੇ ਸਹੀ,
ਬਿਲਕੁਲ।
ਹਾਂ, ਵੀ ਨੁਕਸ ਕੋਈ ਵੀ ਹੋਵੇ ਮਾੜਾ ਜਿਹਾ ਵੀ,
ਹੋਵੇ ਸਹੀ ਵੀ ਐਵੇਂ ਨਜਾਇਜ਼।
ਹੂੰ।
ਐਵੇਂ ਨਜਾਇਜ਼ ਨਹੀਂਗਾ ਵੀ ਨੁਕਸ ਮਾੜਾ ਜਿਹਾ ਵੀ ਉਹਨੇ ਨਾਲ ਦੀਆਂ ਫਾਲੋ ਕਰਕੇ, ਨਾਲ ਦੀਆਂ ਅਪ ਟੂ ਡੇਟ ਕਰਕੇ ਲੋਕਾਂ ਨੂੰ ਉਹ ਚੀਜ਼ ਦਿੱਤੀ ਹੈ ਵੀ ਆਹ ਲਓ, ਵੀ ਆਹ ਨੁਕਸ ਕੱਢਤਾ।
ਹਾਂ। ਹੂੰ।
ਵੀ ਜੇ ਉਹੀ ਕਹਿ ਦਈਏ ਜੀ ਤੁਹਾਡੀ ਸ਼ੋਅ ਉੱਚੀ ਹੋ ਗਈ, ਸ਼ੋਅ ਨੀਵੀਂ ਹੋ ਗਈ,
ਹਾਂ।
ਇਹਦਾ ਖਰਚਾ ਵੀ ਬਹੁਤ ਘੱਟ ਆ,
ਉਸ ਚੀਜ਼ ਤੇ ਤਾਂ ਚਲੋ ਕੋਈ ਵੀ ਕੰਪਨੀ ਖਰਚਾ ਨਹੀਂ ਕਰਦੀਗੀ, ਪਰ ਉਸ ਚੀਜ਼ ਤੇ ਕੰਪਨੀ ਨੇ ਖਰਚਾ ਕੀਤਾ ਵੀ ਜਿਹੜੀ ਤੁਹਾਨੂੰ ਘਾਟ ਆ ਉਹ ਪੂਰੀ ਕੀਤੀ ਹੈ।
ਹੂੰ। ਪੂਰੀ ਕੀਤੀ ਆ।
ਸਪੇਅਰ ਪਾਰਟ ਵੀ ਸਾਰੇ ਕਿਤੇ ਮਿਲ ਜਾਂਦਾ।
ਹਾਂ, ਇੱਕ ਇਹਦਾ ਸਸਤਾ ਸਪੇਅਰ ਪਾਰਟ ਆ, ਜਿੱਥੋਂ ਮਰਜ਼ੀ ਲੈ ਲਓ।
ਹਾਂ।